ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰਿਵਾਰਕ ਗੱਲਾਂ ਵੀ ਕੀਤੀਆਂ, ਸਮਾਜਿਕ ਗੱਲਾਂ ਵੀ ਕੀਤੀਆਂ, ਮੁਲਾਜ਼ਮਾਂ ਨਾਲ ਸੰਬੰਧਿਤ ਵੀ ਔਰ ਪੰਜਾਬ ਨਾਲ ਸੰਬੰਧਿਤ। 16 ਜਾਂ 17 ਤਰੀਕ ਨੂੰ ਪੂਰੇ ਪੰਜਾਬ ਦੀ ਜਿਹੜੀ ਮੀਟਿੰਗ ਆ, ਉਹ ਸਾਡੀ ਸੱਦੀ ਆ। ਤੇ ਪਿੱਛੇ ਪਰਮ ਪੂਜਨੀਯ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਬੜੀ ਤਸਵੀਰ ਲੱਗੀ ਹੈ। ਤਾਂ ਯਾਰ ਨੈਸ਼ਨਲ ਪ੍ਰੈਜ਼ੀਡੈਂਟ ਹੋਰ ਵੀ ਬਥੇਰੇ ਨੇ, ਉਹਨਾਂ ਨੇ ਕਿਉਂ ਨਹੀਂ ਲਾਈ? ਸਰਕਾਰੀ ਅਦਾਰਿਆਂ ਦੇ ਵਿੱਚ ਦੋ ਫੋਟੋਆਂ ਲਾਈਆਂ, ਹਮੇਸ਼ਾ ਮੁੱਖ ਮੰਤਰੀ ਆਪਣੀ ਫੋਟੋ ਲਾਉਂਦੇ ਆ। ਤਾਂ ਮਾਣਯੋਗ CM ਸਾਹਿਬ ਨੇ ਜਦੋਂ ਨਿਯੁਕਤੀ ਪੱਤਰ ਦਿੰਦੇ ਸੀਗੇ ਤੇ ਨਾਲ ਇਹ ਗੱਲ ਪੁੱਛ ਦਿੰਦੇ ਸੀ ਵੀ ਬੇਟਾ, ਕਿਸੇ MLA ਨੂੰ ਤਾਂ ਨਹੀਂ ਸਿਫਾਰਸ਼ ਕਰਵਾਉਣੀ ਪਈ? ਚਿੱਟਾ ਵੇਚਦਾ ਕੋਈ ਫੜਿਆ ਗਿਆ ਔਰ ਉਹਦੀ ਇਨਵੋਲਵਮੈਂਟ ਪੁਲਿਸ ਦੀ ਹੋਈ, ਤਾਂ ਉੱਥੇ ਦੇ SSP ਦੇ ਖਿਲਾਫ ਵੀ ਐਕਸ਼ਨ ਹੋਊਗਾ। ਇਹ ਪੰਜਾਬ ਦੀ ਪੁਲਿਸ ਜਿਹੜੀ ਹੈ ਨਾ ਸਾਡੀ, ਇਹ ਉਹ ਪੰਜਾਬ ਪੁਲਿਸ ਆ ਜਿਹਨੇ 12 ਸਾਲ ਦਾ ਅੱਤਵਾਦ ਜਿਹੜਾ ਵਾ ਉਹਨੂੰ ਖਤਮ ਕਰ ਦਿੱਤਾ। ਪੰਜਾਬ ਦੇ ਅੰਦਰ ਜਿੰਨੇ ਚਿੱਟਾ ਵੇਚਣ ਵਾਲੇ ਆ ਤੇ ਗੈਂਗਸਟਰ ਨੇ, ਗੁੰਡੇ ਨੇ, ਉਹ ਹੁਣ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਨਹੀਂ ਰਹਿਣਗੇ। ਪਰਚੀਆਂ ਕਟਾਉਣ ਦੀ ਆੜ 'ਚ ਉਹਨਾਂ ਕੋਲ ਪੈਸੇ ਮੰਗਦੇ ਆ, ਉਹ ਅੱਜ ਤੋਂ ਬਾਅਦ ਬੰਦ ਆ। ਚਿੱਟਾ ਵੇਚਣ ਵਾਲੇ ਜਿੰਨੇ ਨੇ, ਉਹ ਵੀ ਆਪਣੇ ਆਪ ਨੂੰ ਇਸ ਲੁਧਿਆਣੇ ਦੀ ਧਰਤੀ ਤੋਂ ਆਪਣੇ ਆਪ ਨੂੰ ਦੂਰ ਕਰ ਲੈਣ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਬਹੁਤ ਹੀ ਹਮਦਰਦ, ਗਰੀਬਾਂ ਦੇ ਬਹੁਤ ਧਿਆਨ ਰੱਖਣ ਵਾਲੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਤ ਸਿੰਘ ਮਾਨ ਸਾਹਿਬ ਦਾ, ਭਗਵੰਤ ਸਿੰਘ ਮਾਨ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਉਦੋਂ ਮੇਰੇ ਪਰਿਵਾਰ ਨਾਲ ਬੈਠ ਕੇ ਚਰਚਾ ਕੀਤੀ। ਉਸ ਚਰਚਾ ਦੇ ਵਿੱਚ ਇੱਦਾਂ ਲੱਗਿਆ ਜਿਹਨੂੰ ਆਪਣਾਪਨ ਕਹਿੰਦੇ ਆ। ਪਰਿਵਾਰ ਦੇ ਨਾਲ, ਪਰਿਵਾਰ ਨਾਲ ਮਿਲਾ ਕੇ ਪੂਰੀ ਚਰਚਾ ਕੀਤੀ। ਲਗਭਗ 32 ਮਿੰਟ CM ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰਿਵਾਰਕ ਗੱਲਾਂ ਵੀ ਕੀਤੀਆਂ, ਸਮਾਜਿਕ ਗੱਲਾਂ ਵੀ ਕੀਤੀਆਂ, ਮੁਲਾਜ਼ਮਾਂ ਨਾਲ ਸੰਬੰਧਿਤ ਵੀ ਔਰ ਪੰਜਾਬ ਨਾਲ ਸੰਬੰਧਿਤ। ਔਰ ਉਸ ਤੋਂ ਬਾਅਦ ਇਸ ਤਰ੍ਹਾਂ ਲੱਗਿਆ ਕਿ ਵਾਕਈ ਯਾਰ ਫੈਸਲਾ ਮੇਰਾ ਜਿਹੜਾ ਵਾ ਉਹ ਗਲਤ ਨਹੀਂ ਹੈ, ਮੇਰਾ ਫੈਸਲਾ ਬਿਲਕੁਲ ਸਹੀ ਹੈ। ਫਿਰ ਮੈਂ ਮਾਣਯੋਗ ਲੋਕਲ ਬਾਡੀ ਮਿਨਿਸਟਰ ਕੱਲ੍ਹ ਉਹਨਾਂ ਨੂੰ ਮਿਲਿਆ ਸੀ, ਸਰਦਾਰ ਬਲਕਾਰ ਸਿੰਘ ਜੀ, ਜੋ ਸਾਡੇ ਲੋਕਲ ਬਾਡੀ ਮਿਨਿਸਟਰ ਨੇ। ਕੱਲ੍ਹ ਮੈਂ ਉਹਨਾਂ ਨਾਲ ਬੜੀ ਲੰਬੀ, ਕਿਉਂਕਿ ਉਹਨਾਂ ਨੇ ਮੈਨੂੰ ਬ੍ਰੇਕਫਾਸਟ ਤੇ ਬੁਲਾਇਆ ਸੀ, ਔਰ ਉੱਥੇ ਕਾਫੀ ਮੇਰੀ ਚਰਚਾ ਹੋਈ ਉਹਨਾਂ ਨਾਲ ਬਹੁਤ। ਔਰ ਵਿਸ਼ੇਸ਼ ਤੌਰ ਤੇ ਮੈਂ ਗੱਲ ਜਿਹੜੀ ਆ, ਕਿਉਂਕਿ ਜਿਹੜੇ ਸਾਡੇ ਮੁਲਾਜ਼ਮ ਵਿਚਾਰੇ ਓਵਰ ਏਜ ਆ, ਜਿਹਨੂੰ ਆਪਾਂ ਕਹਿੰਦੇ ਆ, ਉਹ ਓਵਰ ਏਜ ਮੁਲਾਜ਼ਮ ਜਿਹੜੇ ਨੇ, ਉਹ ਆ ਗਏ, ਉਹ ਵਿਚਾਰੇ ਪਿੱਛੇ ਰਹਿ ਗਏ ਸੀਗੇ, ਤਾਂ ਉਹਨਾਂ ਨੂੰ ਬਹੁਤ ਜਲਦ ਅਸੀਂ ਜਿਹੜਾ ਵਾ ਉਹ ਪੱਕਾ ਕਰਾਵਾਂਗੇ, ਕਿਉਂਕਿ ਫੈਸਲਾ ਹੋ ਗਿਆ। 10 ਤਰੀਕ ਤੋਂ ਬਾਅਦ ਅਸੀਂ 10 ਨੂੰ ਬਾਈ ਇਲੈਕਸ਼ਨ ਕਰਕੇ ਤੋਂ ਇੱਥੇ ਮੀਟਿੰਗ ਵੀ ਕਰਨ ਆ ਰਹੇ ਨੇ ਸਰਕਟ ਹਾਊਸ। ਇਸ ਤੋਂ ਬਾਅਦ ਮਾਣਯੋਗ CM ਸਾਹਿਬ ਨੇ 16 ਜਾਂ 17 ਤਰੀਕ ਨੂੰ ਪੂਰੇ ਪੰਜਾਬ ਦੀ ਜਿਹੜੀ ਮੀਟਿੰਗ ਆ, ਉਹ ਸਾਡੀ ਸੱਦੀ ਆ ਔਰ ਉਹਦੇ 'ਚ ਬਹੁਤ ਅਹਿਮ ਫੈਸਲੇ ਅਸੀਂ ਯੂਨਾਨੀਮਸਲੀ ਵੀ ਲਵਾਂਗੇ। CM ਸਾਹਿਬ ਤੋਂ ਪਹਿਲਾਂ, ਮੈਂ ਮਿਲਣ ਤੋਂ ਪਹਿਲਾਂ ਆਪਣਾ ਇੱਕ ਮੰਗ ਪੱਤਰ ਜਿਹੜਾ ਵਾ, ਚਾਹੇ ਉਹ ਤੁਹਾਡਾ ਧਾਰਮਿਕ ਆ, ਚਾਹੇ ਉਹ ਸਮਾਜਿਕ ਆ, ਚਾਹੇ ਉਹ ਮੁਲਾਜ਼ਮਾਂ ਨਾਲ ਸੰਬੰਧਿਤ ਆ, ਉਹ ਅਸੀਂ ਪਹਿਲਾਂ ਰਿਟਨ ਦੇ ਅੰਦਰ ਦੇਵਾਂਗੇ ਔਰ ਉਸ ਤੋਂ ਬਾਅਦ ਸਾਡੀ ਪੰਜਾਬ ਦੀ ਮੀਟਿੰਗ ਜਿਹੜੀ ਆ, ਉਹ ਹੋਊਗੀ।
ਦਾਨਵ ਸਾਹਿਬ, ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਤੁਸੀਂ ਅਕਾਲੀ ਦਲ ਜੁਆਇਨ ਕੀਤਾ। ਜੇ ਦੇਖਿਆ ਜਾਏ ਤਾਂ ਬਾਦਲ ਸਾਹਿਬ ਤੁਸੀਂ ਬਹੁਤ ਕਲੋਜ਼ ਸੀਗੇ ਉਹਨਾਂ ਦੇ। ਕੀ ਇੱਦਾਂ ਦੀ ਮਜਬੂਰੀ ਜਿਹੜਾ ਤੁਸੀਂ ਅੱਧਾ ਜੁਆਇਨ ਕਰ ਲਈ?
ਕੋਈ ਮਜਬੂਰੀ ਨਹੀਂ, ਇਹ ਆਤਮਾ ਦਾ ਫੈਸਲਾ ਵਾ। ਮੈਂ ਕਦੀ ਆਪਣੀ ਆਤਮਾ ਨੂੰ ਕੋਈ ਫੈਸਲੇ ਨਹੀਂ ਲੈਂਦਾ। ਮੈਨੂੰ ਕੇਜਰੀਵਾਲ ਜੀ ਦੀ ਇੱਕ ਗੱਲ ਨੇ ਬਹੁਤ ਪ੍ਰਭਾਵਿਤ ਕੀਤਾ, ਸਾਡੇ ਨੈਸ਼ਨਲ ਕਨਵੀਨਰ ਨੇ। ਜਿੱਥੇ ਮੈਂ ਬੈਠਾ ਉੱਦਾਂ ਜਦੋਂ ਬਹਿੰਦੇ ਆ ਤੇ ਪਿੱਛੇ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਬੜੀ ਤਸਵੀਰ ਲੱਗੀ ਹੈ। ਤਾਂ ਯਾਰ ਨੈਸ਼ਨਲ ਪ੍ਰੈਜ਼ੀਡੈਂਟ ਹੋਰ ਵੀ ਬਥੇਰੇ ਨੇ, ਉਹਨਾਂ ਨੇ ਕਿਉਂ ਨਹੀਂ ਲਾਈ? ਉਸ ਤੋਂ ਬਾਅਦ ਪੰਜਾਬ ਦੀ ਗੱਲ ਕਰ ਲਓ, ਸਰਕਾਰ ਬਣੀ, ਹਰ ਸਰਕਾਰੀ ਅਦਾਰੇ 'ਚ, ਪਾਰਟੀ ਨਹੀਂ, ਪਾਰਟੀਆਂ 'ਚ ਤਾਂ ਸਾਰੇ ਖੁਸ਼-ਖੁਸ਼ ਕਰਨ ਵਾਸਤੇ ਲਾ ਦਿੰਦੇ ਆ, ਸਰਕਾਰੀ ਅਦਾਰਿਆਂ ਦੇ ਵਿੱਚ ਦੋ ਫੋਟੋਆਂ ਲਾਈਆਂ। ਹਮੇਸ਼ਾ ਮੁੱਖ ਮੰਤਰੀ ਆਪਣੀ ਫੋਟੋ ਲਾਉਂਦੇ ਆ।
ਜੀ।
ਦੋ ਫੋਟੋਆਂ ਲਾਈਆਂ, ਪਰਮ ਪੂਜਨੀਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਅਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ। ਇਹ ਆ ਪਰਿਵਰਤਨ।
ਜੀ।
ਇਹਨਾਂ ਗੱਲਾਂ ਨੇ ਵੀ ਮੈਨੂੰ ਥੋੜ੍ਹਾ ਥੋੜ੍ਹਾ ਸਲੋਲੀ ਚੇਂਜਿੰਗ ਲਿਆਂਦੀ ਵਿਚਾਰਾਂ 'ਚ।
ਜੀ।
ਉਸ ਤੋਂ ਬਾਅਦ ਆ ਪੰਜਾਬ ਦੀ ਜਵਾਨੀ। ਅੱਜ ਪੰਜਾਬ ਦੀ ਜਵਾਨੀ ਜਿਹੜੀ ਪੜ੍ਹ ਲਿਖ ਰਹੀ ਆ, ਪੜ੍ਹ ਲਿਖਣ ਤੋਂ ਬਾਅਦ ਉਹਨਾਂ ਨੂੰ ਰੋਜ਼ਗਾਰ ਮਿਲ ਨਹੀਂ ਰਿਹਾ, ਨੌਕਰੀਆਂ ਮਿਲ ਨਹੀਂ ਰਹੀਆਂ, ਉਹ ਬਾਹਰ ਭੱਜ ਰਹੇ ਸੀ।
ਜੀ।
ਤੋ ਮਾਣਯੋਗ CM ਸਾਹਿਬ ਨੇ ਜਦੋਂ ਨਿਯੁਕਤੀ ਪੱਤਰ ਦਿੰਦੇ ਸੀਗੇ ਤੇ ਨਾਲ ਇਹ ਗੱਲ ਪੁੱਛ ਦਿੰਦੇ ਸੀ ਵੀ ਬੇਟਾ, ਕਿਸੇ MLA ਨੂੰ ਤਾਂ ਨਹੀਂ ਸਿਫਾਰਸ਼ ਕਰਵਾਉਣੀ ਪਈ, ਕਿਸੇ MP ਕੋ, ਕਿਸੇ ਮੰਤਰੀ ਕੋ, ਕਿਸੇ ਨੂੰ ਪੈਸੇ ਤਾਂ ਨਹੀਂ ਦਿੱਤੇ? ਤਾਂ ਮੈਂ ਬੈਠਾ ਸੋਚਦਾ ਹੁੰਦਾ ਸੀ, ਯਾਰ, ਕੈਸਾ ਮੁੱਖ ਮੰਤਰੀ ਹੈ ਯਾਰ ਇਹ। ਇਹ ਹੈ। ਔਰ ਸਭ ਤੋਂ ਵੱਡੀ ਗੱਲ ਮੈਨੂੰ ਜਿਹੜਾ ਚੇਂਜਿੰਗ ਮੇਰੇ 'ਚ ਆਈ ਆ, ਪਰਿਵਰਤਨ, ਉਹ ਹੋਇਆ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ ਨਸ਼ੇ ਨਾਲ। ਔਰ ਮਾਣਯੋਗ CM ਸਾਹਿਬ ਨੇ ਪਿਛਲੇ ਦਿਨੀਂ ਚੰਡੀਗੜ੍ਹ ਮੀਟਿੰਗ ਬੁਲਾਈ। ਮੀਟਿੰਗ ਦੇ ਵਿੱਚ DGP ਸਾਹਿਬ ਨੂੰ ਨਾਲ ਬਿਠਾ ਕੇ ਸਾਰੇ ADGP, ਸਾਰੇ ਪੁਲਿਸ ਕਮਿਸ਼ਨਰ, SSP ਸਾਹਿਬ, ਉਹਨਾਂ ਸਾਰਿਆਂ ਨੂੰ ਬੁਲਾਇਆ। ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕਿਹਾ ਕਿ ਜਿਹੜੇ ਵੀ ਜ਼ਿਲ੍ਹੇ ਦੇ ਅੰਦਰ ਚਿੱਟਾ ਵੇਚਦਾ ਕੋਈ ਫੜਿਆ ਗਿਆ ਔਰ ਉਹਦੀ ਇਨਵਾਲਵਮੈਂਟ ਪੁਲਿਸ ਦੀ ਹੋਈ, ਤਾਂ ਉੱਥੇ ਦੇ SSP ਦੇ ਖਿਲਾਫ ਵੀ ਐਕਸ਼ਨ ਹੋਊਗਾ ਤੇ ਜਿਸ ਚੌਂਕੀ ਇੰਚਾਰਜ ਜਾਂ SHO ਉਹਦੇ ਨਾਲ ਸੰਬੰਧ 'ਚ ਕਿਤੇ ਪਾਇਆ ਗਿਆ ਤਾਂ ਉਹਦੇ ਖਿਲਾਫ ਵੀ ਐਕਸ਼ਨ ਹੋਊਗਾ। ਤਾਂ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਤੋਂ ਇਹ ਕਹਿਣਾ ਚਾਹਨਾ ਕਿ ਪੰਜਾਬ ਦੀ ਪੁਲਿਸ ਜਿਹੜੀ ਹੈ ਨਾ ਸਾਡੀ, ਇਹ ਉਹ ਪੰਜਾਬ ਪੁਲਿਸ ਆ ਜਿਹਨੇ 12 ਸਾਲ ਦਾ ਅੱਤਵਾਦ ਜਿਹੜਾ ਵਾ ਉਹਨੂੰ ਖਤਮ ਕਰ ਦਿੱਤਾ। ਤੇ ਚਿੱਟਾ ਚੁੱਟਾ ਤਾਂ ਜਿਹੜਾ ਫਿਰ ਹੁਣ ਉਹ ਸਮਝ ਲਓ ਬੰਦ ਆ। 83 ਕਰੋੜ ਦਾ ਚਿੱਟਾ ਤੇ ਗੋਲੀਆਂ ਮਾਣਯੋਗ DGP ਗੌਰਵ ਯਾਦਵ ਜੀ ਨੇ ਸਾਰੀ ਤੁਹਾਡੇ ਤੁਸੀਂ ਦੇਖਿਆ ਹੋਣਾ। ਔਰ ਉਸ ਤੋਂ ਮਾਣਯੋਗ ਇੱਥੇ ਪੁਲਿਸ ਕਮਿਸ਼ਨਰ ਸਾਹਿਬ ਕੁਲਦੀਪ ਚਾਹਲ ਜੀ ਨੇ ਇੱਕ ਕਮੇਟੀ ਬਣਾਤੀ। ਪੰਜਾਬ ਦੇ ਅੰਦਰ ਜਿੰਨੇ ਚਿੱਟਾ ਵੇਚਣ ਵਾਲੇ ਆ ਤੇ ਗੈਂਗਸਟਰ ਨੇ, ਗੁੰਡੇ ਨੇ, ਉਹ ਹੁਣ ਪੰਜਾਬ ਦੀ ਇਸ ਪਵਿੱਤਰ ਧਰਤੀ ਤੇ ਨਹੀਂ ਰਹਿਣਗੇ, ਉਹ ਪੰਜਾਬ ਛੱਡ ਕੇ ਭੱਜਣਗੇ। ਚਿੱਟੇ ਚੁੱਟੇ ਵਾਲੇ ਤਾਂ ਭੱਜ ਗਏ ਆ। ਮੈਂ ਤੁਹਾਡੇ ਮਾਧਿਅਮ ਤੋਂ ਆਪਣਾ ਨੰਬਰ ਜਿਹੜਾ ਉਹ ਰਿਲੀਜ਼ ਕਰਨ ਲੱਗਾ। ਮੈਂ ਲੁਧਿਆਣੇ ਦੇ ਸਤਿਕਾਰਯੋਗ ਲੁਧਿਆਣਾ ਨਿਵਾਸੀਆਂ ਨੂੰ, ਮੇਰਾ ਨੰਬਰ 9815502747 ਆ। ਅਗਰ ਤੁਹਾਨੂੰ ਕਿਤੇ ਲੱਗੇ ਕਿ ਕੋਈ ਕਿਸੇ ਨਾਲ ਧੱਕਾ ਕਰ ਰਿਹਾ, ਬਦਮਾਸ਼ੀ ਕਰ ਰਿਹਾ, ਖਾਸ ਤੌਰ ਤੇ ਜਿਹੜੇ ਮੇਰੇ ਵਪਾਰੀ ਭਰਾ ਨੇ, ਜਣੇ ਖਣੇ ਮੂੰਹ ਚੱਕ ਕੇ ਉੱਥੇ ਪਹੁੰਚ ਜਾਂਦੇ ਨੇ, ਉਹ ਜਿੰਨੇ ਮੇਰੇ ਵਪਾਰੀ ਭਰਾ ਨੇ ਉਹ ਮੈਨੂੰ ਦੱਸਣ ਕਿ ਜਿਹੜੇ ਆ ਕੇ ਉਹਨਾਂ ਨਾਲ ਧੱਕਾ ਕਰਦੇ ਆ, ਉਹਨਾਂ ਕੋਲੋਂ ਪਰਚੀਆਂ ਕਟਾਉਣ ਦੀ ਆੜ 'ਚ ਉਹਨਾਂ ਕੋਲ ਪੈਸੇ ਮੰਗਦੇ ਆ, ਉਹ ਅੱਜ ਤੋਂ ਬਾਅਦ ਬੰਦ ਆ। ਚਿੱਟਾ ਵੇਚਣ ਵਾਲੇ ਜਿੰਨੇ ਨੇ ਉਹ ਵੀ ਆਪਣੇ ਆਪ ਨੂੰ ਇਸ ਲੁਧਿਆਣੇ ਦੀ ਧਰਤੀ ਤੋਂ ਆਪਣੇ ਆਪ ਨੂੰ ਦੂਰ ਕਰ ਲੈਣ। ਇਹ ਮਾੜੇ ਕੰਮ ਜਿਹੜੇ ਨੇ ਉਹ ਇਸ ਸਰਕਾਰ 'ਚ ਨਹੀਂ ਹੋਣੇ, ਕਿਉਂਕਿ ਮੈਨੂੰ ਮਾਣਯੋਗ CM ਸਾਹਿਬ ਨੇ